ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅੱਜ ਅਸੀਂ ਭਾਈ ਉਦੈ ਸਿੰਘ ਜੀ ਬਾਰੇ ਜਾਣੀਏ। ਭਾਈ ਉਦੈ ਸਿੰਘ ਜੀ ਮਨੀ ਸਿੰਘ ਜੀ ਦੇ ਬੇਟੇ ਅਤੇ ਭਾਈ ਬਚਿੱਤਰ ਸਿੰਘ ਜੀ ਦੇ ਭਰਾ ਸਨ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖੰਡੇ ਦੀ ਪੌਹਲ ਦੀ ਰਸਮ ਸ਼ੁਰੂ ਕੀਤੀ ਤਾਂ ਭਾਈ ਉਦੈ ਸਿੰਘ ਜੀ ਨੇ ਪੰਜ ਪਿਆਰਿਆਂ ਅਤੇ ਪੰਜ ਮੁਕਤਿਆਂ ਤੋਂ ਬਾਅਦ ਪਹਿਲੇ ਬੈਚ ਵਿੱਚ ਪੌਹਲ ਲਈ ਸੀ ਅਤੇ ਉਦੈ ਰਾਮ ਤੋਂ ਭਾਈ ਉਦੈ ਸਿੰਘ ਜੀ ਬਣ ਗਏ ਸਨ। ਭਾਈ ਉਦੈ ਸਿੰਘ ਜੀ ਸ਼ਿਕਾਰ ਕਰਨ ਵਿੱਚ ਵੀ ਮਾਹਿਰ ਸਨ। ਇੱਕ ਵਾਰੀ ਉਹਨਾਂ ਨੇ ਤਲਵਾਰ ਨਾਲ ਇੱਕ ਸ਼ੇਰ ਦਾ ਸ਼ਿਕਾਰ ਵੀ ਕੀਤਾ ਸੀ। ਇਹ ਘਟਨਾ ਨੌ ਮਾਰਚ ਸੋਲਾਂ ਸੌ ਛਿਆਨਵੇਂ ਦੀ ਹੈ। ਭਾਈ ਉਦੈ ਸਿੰਘ ਜੀ ਇੱਕ ਬੜੇ ਬਹਾਦਰ, ਦਲੇਰ, ਸ਼ੇਰਦਿਲ ਅਤੇ ਜੰਗਜੂ ਨੌਜਵਾਨ ਸਨ। ਉਹਨਾਂ ਦੀ ਬਹਾਦਰੀ ਅਤੇ ਹਿੰਮਤ ਦਾ ਕੋਈ ਸਾਨੀ ਨਹੀਂ ਸੀ। ਸ਼ਸਤਰ ਚਲਾਉਣ ਅਤੇ ਖਾਸ ਕਰਕੇ ਤੀਰੰਦਾਜ਼ੀ ਅਤੇ ਤਲਵਾਰਬਾਜ਼ੀ ਵਿੱਚ ਉਹਨਾਂ ਦੀ ਕੋਈ ਰੀਸ ਨਹੀਂ ਸੀ ਕਰ ਸਕਦਾ। ਉਨੱਤੀ ਅਗਸਤ ਸਤਾਰਾਂ ਸੌ ਈਸਵੀ ਦੇ ਦਿਨ ਜਦੋਂ ਪਹਾੜੀ ਫੌਜਾਂ ਨੇ ਤਾਰਾਗੜ੍ਹ ਕਿਲ੍ਹੇ ਤੇ ਹਮਲਾ ਕਰ ਦਿੱਤਾ ਤਾਂ ਗੁਰੂ ਸਾਹਿਬ ਜੀ ਨੇ ਭਾਈ ਉਦੈ ਸਿੰਘ ਜੀ ਦੀ ਸਰਦਾਰੀ ਹੇਠ ਸਵਾ ਸੌ ਸਿੰਘਾਂ ਦਾ ਜੱਥਾ ਭੇਜਿਆ। ਇਸ ਲੜਾਈ ਵਿੱਚ ਬਹੁਤ ਸਾਰੇ ਪਹਾੜੀ ਮਾਰੇ ਗਏ। ਇਸ ਹਾਰ ਮਗਰੋਂ ਪਹਾੜੀ ਫੌਜਾਂ ਨੇ ਤੀਹ ਅਗਸਤ ਨੂੰ ਅਗਮਗੜ੍ਹ ਅਤੇ ਇਕੱਤੀ ਅਗਸਤ ਨੂੰ ਫਤਿਹਗੜ੍ਹ ਲਿੱਕਿਆ ਤੇ ਵੀ ਹਮਲੇ ਕੀਤੇ ਤੇ ਸ਼ਿਕਸਤ ਖਾਧੀ। ਇਹ ਉਹ ਇਸ ਦੇ ਬਾਵਜੂਦ ਵੀ ਨਾ ਟਲੇ ਤੇ ਪਹਿਲੀ ਸਤੰਬਰ ਦੇ ਦਿਨ ਪਹਾੜੀ ਫੌਜਾਂ ਨੇ ਲੋਹਗੜ੍ਹ ਕਿਲ੍ਹੇ ਤੇ ਹਮਲਾ ਕਰ ਦਿੱਤਾ। ਇਹਨਾਂ ਫੌਜਾਂ ਦੀ ਅਗਵਾਈ ਕਰਨ ਵਾਲਿਆਂ ਵਿੱਚ ਬਿਲਾਸਪੁਰੀ ਰਾਜਾ ਅਜਮੇਰ ਚੰਦ ਦਾ ਮਾਮਾ ਕੇਸਰੀ ਚੰਦ ਜਸਵਾਲੀਆ ਵੀ ਸੀ। ਉਸ ਦਾ ਮੁਕਾਬਲਾ ਭਾਈ ਉਦੈ ਸਿੰਘ ਜੀ ਨਾਲ ਆਹਮੋ ਸਾਹਮਣੇ ਹੋਇਆ। ਭਾਈ ਉਦੈ ਸਿੰਘ ਜੀ ਨੇ ਤਲਵਾਰ ਦੇ ਇੱਕੋ ਵਾਰ ਨਾਲ ਕੇਸਰੀ ਚੰਦ ਦਾ ਸਿਰ ਵੱਢ ਲਿਆ ਅਤੇ ਬਰਛੇ ਤੇ ਰੱਖ ਕੇ ਉਸਨੇ ਗੁਰੂ ਸਾਹਿਬ ਜੀ ਦੇ ਕਦਮਾਂ ਵਿੱਚ ਜਾ ਭੇਟ ਕੀਤਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।